ਸਭ ਦਾ ਨਿੱਘਾ ਸਵਾਗਤ, ਜੀ ਆਇਆਂ। ਔਰ ਸਾਡੀ ਅੱਜ ਦੀ ਫਿਲਮ ਦੇ ਮੇਨ ਹੀਰੋ, ਸਟਾਰ ਹੀਰੋ ਕਾਕਾ ਬੂਟਾ ਸਿੰਘ ਜੀ ਔਰ ਉਹਨਾਂ ਦੇ ਡੈਡੀ ਸਰਦਾਰ ਜੀਤ ਸਿੰਘ ਜੀ ਔਰ ਦੁੱਲਾ ਸਾਹਿਬ ਜੀ ਦੇ ਬ੍ਰਦਰ ਬਾਈ ਜਿਗਰ ਜੀ ਔਰ ਦੁੱਲਾ ਸਾਹਿਬ ਜੀ ਦੇ ਮਾਮਾ ਜੀ ਦੇ ਲੜਕੇ ਬਾਈ ਕਮਲ ਜੀ ਔਰ ਦੁੱਲਾ ਸਾਹਿਬ ਜੀ ਦੇ ਤਾਇਆ ਜੀ ਸਰਦਾਰ ਬੰਤ ਸਿੰਘ ਜੀ ਔਰ ਦੁੱਲਾ ਸਾਹਿਬ ਜੀ ਦੇ ਮਾਸੜ ਸਾਹਿਬਾਨ ਸਰਦਾਰ ਜੋਗਿੰਦਰ ਸਿੰਘ ਜੀ, ਸਰਦਾਰ ਜੀਤ ਸਿੰਘ ਜੀ, ਸਰਦਾਰ ਮੁਖਤਿਆਰ ਸਿੰਘ ਜੀ, ਸਰਦਾਰ ਰਕੇਸ਼ ਸਿੰਘ ਜੀ ਔਰ ਦੁੱਲਾ ਸਾਹਿਬ ਜੀ ਦੇ ਫੁੱਫੜ ਸਾਹਿਬਾਨ ਸਰਦਾਰ ਜੇਲਾ ਸਿੰਘ ਜੀ, ਸਰਦਾਰ ਸੁਖਦੇਵ ਸਿੰਘ ਜੀ ਔਰ ਦੁੱਲਾ ਸਾਹਿਬ ਜੀ ਦੇ ਜੀਜਾ ਜੀ ਸਰਦਾਰ ਸੁਖਵਿੰਦਰ ਸਿੰਘ ਜੀ। ਧੰਨਵਾਦ ਕਰਦੇ ਆ ਸਾਰੇ ਰਿਸ਼ਤੇਦਾਰਾਂ ਦਾ, ਸਾਰੇ ਦੋਸਤਾਂ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਮਹਿਫਲ ਨੂੰ ਚਾਰ ਚੰਦ ਲਾਏ। ਸੋ ਨਾਲ ਹੀ ਸਾਡੇ ਸਿਆਣੇ ਬਜ਼ੁਰਗਾਂ ਨੇ ਕਿਹਾ ਕਿ ਕਿਸੇ ਵੀ ਕਾਰਿਆਂ ਨੂੰ ਸ਼ੁਰੂ ਕਰੀਏ, ਉਸ ਪਰਮਾਤਮਾ, ਉਸ ਵਾਹਿਗੁਰੂ, ਉਸ ਅੱਲਾਹ ਤਾਲਾ ਦਾ ਨਾਮ ਲੈਣਾ ਜ਼ਰੂਰੀ ਆ। ਸੋ ਸੁੱਖ ਦੀ ਘੜੀ ਲਿਆਇਆ ਦਾਤਾ, ਸ਼ੁਕਰ ਕਰਾਂ ਮੈਂ ਤੇਰਾ, ਦਾਸਾਂ ਦੇ ਸਭ ਕਾਜ ਸਵਾਰੇ, ਜਿਸ ਘਰ ਪਾਵੇਂ ਫੇਰਾ। ਸੋ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸੱਚੇ ਪਾਤਸ਼ਾਹ ਨੇ ਬੜੀ ਅਪਾਰ ਕਿਰਪਾ ਕੀਤੀ, ਦੋ ਪਰਿਵਾਰਾਂ ਦਾ ਮਿਲਾਪ ਹੋਇਆ, ਦੋ ਰੂਹਾਂ ਦਾ ਮਿਲਾਪ ਹੋਇਆ। ਸੋ Geeta Live Entertainment ਵੱਲੋਂ ਪਹਿਲੇ ਆਗਾਜ਼ ਵੀ ਉਸ ਪ੍ਰਮਾਤਮਾ ਦੇ ਨਾਮ, ਉਸ ਅੱਲਾਹ ਤਾਲਾ ਦੇ ਨਾਮ ਧਰਮਾ ਗੀਤ ਰਾਹੀਂ।